ਹਲਕਾ ਸੈਂਟਰ ਅਧੀਨ ਆਉਂਦੇ ਬਾਜ਼ਾਰ ਮਜੀਠ ਮੰਡੀ ਅਤੇ ਉਸ ਦੇ ਨਾਲ ਹੋਰ ਬਾਜ਼ਾਰਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਲੋਕ ਸਭਾ ਹਲਕੇ ਤੋਂ ਉਮੀਦਵਾਰ ਅਨਿਲ ਜੋਸ਼ੀ ਨੇ ਡੋਰ ਟੂ ਡੋਰ ਪ੍ਰਚਾਰ ਕੀਤਾ ਅਤੇ ਦੁਕਾਨਦਾਰਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਸੈਂਟਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਨਰਿੰਦਰ ਬਹਿਲ, ਪਵਨ ਕੁਮਾਰ ਹੈਪੀ, ਸਾਬਕਾ ਸਰਪੰਚ ਰਾਜੀਵ ਬਾਵਾ ਸਮੇਤ ਵੱਡੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ, ਵਰਕਰਸ ਹਾਜ਼ਰ ਸਨ।
ਹੁੰਗਾਰਾ ਤੁਹਾਡੇ ਸਾਹਮਣੇ ਆ ਤੇ ਮਤਲਬ ਸਭ ਲੋਕੀ ਖਵਾ ਪਿਆ ਰਹੇ ਆ, ਕੋਲਡ ਡਰਿੰਕ ਪਿਆ ਰਹੇ ਆ, ਨਾਲ ਸਮਰਥਨ ਕਰ ਰਹੇ ਆ, ਨਾਲ ਨਾਲ ਜਾ ਰਹੇ ਆ। ਇਹ ਕੋਈ ਪਹਿਲੀ ਵਾਰੀ ਨਹੀਂ ਆਇਆ, ਸਾਰੇ ਆਪਣੇ ਪਰਿਵਾਰ ਆ, ਇਹ ਸਾਰੇ ਆਪਣੇ ਸਾਥੀ ਆ। ਬਹੁਤ ਕੰਮ ਕਰਾਏ ਇੱਥੇ, ਕੋਈ ਇੱਕ ਨਹੀਂ ਆ, ਬਹੁਤ ਕੰਮ ਕਰਾਏ ਇੱਥੇ। ਉਹ ਪਰ ਨਹੀਂ ਸਮਰਥਨ ਉਹਨਾਂ ਜੋ ਕੀਤਾ ਭਰਨਾ ਪੈ ਰਿਹਾ। ਕੀਤਾ, ਲੋਕਾਂ ਨੂੰ ਧੋਖਾ ਦਿੱਤਾ, ਲੋਕਾਂ ਨੂੰ ਧੋਖਾ ਦਿੱਤਾ, ਫਿਰ ਭਰਨਾ ਪੈਣਾ।
ਇਸ ਇਲਾਕੇ ਦੇ ਵਿੱਚ ਅੱਜ ਤੁਸੀਂ ਵੇਖ ਲਓ ਕਿੰਨਾ ਪਿਆਰ ਜੋਸ਼ੀ ਸਾਹਿਬ ਨੂੰ ਮਿਲ ਰਿਹਾ ਹੈ। Amritsar ਸ਼ਹਿਰੀਆਂ ਨੇ ਇੱਕ ਮਨ ਬਣਾ ਲਿਆ ਵੀ ਅਸੀਂ ਉਸ ਉਮੀਦਵਾਰ ਨੂੰ ਵੋਟ ਦੇਣੀ ਹੈ ਜਿਹੜਾ ਲੋਕਾਂ ਦੇ ਦੁੱਖ ਸੁੱਖ ਦਾ ਭਾਈਵਾਲ ਆ, ਵਿਕਾਸ ਪੁਰਸ਼ ਆ, ਕੰਮ ਕਰਨ ਵਾਲਾ ਹੈ। ਅੱਜ ਦਿੱਲੀ ਦੇ ਵਿੱਚ ਜਾ ਕੇ ਵਪਾਰੀਆਂ ਦੀ ਜਿਹੜੀ ਆ ਮੈਂਬਰ ਪਾਰਲੀਮੈਂਟ ਬਣ ਕੇ ਆਵਾਜ਼ ਬੁਲੰਦ ਕਰ ਸਕਦਾ ਆ।
ਜਿਹੜਾ ਅੱਜ ਮਜੀਠ ਮੰਡੀ ਇੱਕ ਪ੍ਰੋਗਰਾਮ ਰੱਖਿਆ ਸੀਗਾ ਅਨਿਲ ਜੋਸ਼ੀ ਦਾ, ਸਾਡੀ ਸੋਚ ਤੋਂ ਵੀ ਜ਼ਿਆਦਾ ਭਰਵਾਂ ਜਿਹੜਾ ਸਵਾਗਤ ਕੀਤਾ ਗਿਆ ਹੈ, ਕਿਉਂਕਿ ਅਸੀਂ ਤੇ ਇੱਕ ਦੋ ਦੁਕਾਨਾਂ ਦਾ ਪ੍ਰੋਗਰਾਮ ਰੱਖਿਆ ਸੀਗਾ, ਪਰ ਉਹ ਰੋਡ ਸ਼ੋਅ ਜਿਹੜਾ ਕਿ ਉਹ ਐਡਾ ਲੰਮਾ ਜਲਸਾ ਬਣ ਗਿਆ ਕਿ ਲੂਣ ਮੰਡੀ ਤੋਂ ਸ਼ੁਰੂ ਹੋ ਕੇ ਮਜੀਠ ਮੰਡੀ ਤੋਂ ਲੈ ਕੇ ਦਾਲ ਮੰਡੀ ਤੱਕ ਔਰ ਪਾਪੜਾਂ ਵਾਲੇ ਬਾਜ਼ਾਰ ਤੋਂ ਹੋ ਕੇ ਜਿਹੜਾ ਮਿਸ਼ਰੀ ਬਾਜ਼ਾਰ ਤੋਂ ਹੋ ਕੇ ਫਿਰ ਨਮਕ ਮੰਡੀ ਤੇ ਖਤਮ ਹੋਇਆ ਔਰ
ਹਲਕਾ।